ਇਸ ਵਾਰ ਨਹੀਂ ਬਣਿਆ ਤਾਸ਼ ਪੱਤਣ ਤੇ ਪਲਟੂਨ ਪੁਲ, ਤਾਂ ਲੋਕਾਂ ਨੂੰ ਹੁਣ ਇਸ ਦੇ ਚੱਲਦਿਆਂ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਹੌਲੀ-ਹੌਲੀ ਹੁਣ ਜ਼ਿੰਦਗੀ ਲਹਿ ਤੇ ਆ ਰਹੀ ਹੈ। ਹਾਲੇ ਵੀ ਬਹੁਤ ਸਾਰੀਆਂ ਥਾਵਾਂ ਤੇ ਜਿਹੜੀਆਂ ਨੁਕਸਾਨੀਆਂ ਇਮਾਰਤਾਂ ਨੇ, ਕਈ ਥਾਵਾਂ ਤੇ ਰਸਤਿਆਂ ਦੇ ਵਿੱਚ ਵੀ ਵਿਘਨ ਪਏ ਹੋਏ ਨੇ, ਜਿਸ ਦੇ ਚੱਲਦਿਆਂ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਮਿਸਾਲ ਦੇ ਤੌਰ ਤੇ ਸਰਹੱਦੀ ਪਿੰਡ ਤਾਸ਼ ਦੇ ਨਜ਼ਦੀਕ ਰਾਵੀ ਦਰਿਆ ਤੇ ਸਥਿਤ ਤਾਸ਼, ਤਾਂ ਮਿਸਾਲ ਦੇ ਤੌਰ ਤੇ ਦੱਸ ਦਈਏ ਕਿ ਜਿੱਥੇ ਤਾਸ਼ ਪੱਤਣ ਤੇ ਬਣਿਆ ਹੋਇਆ ਪਲਟੂਨ ਪੁਲ, ਜੋ ਕਿ ਇਸ ਵਾਰ ਨਹੀਂ ਬਣਾਇਆ ਗਿਆ। ਪ੍ਰਸ਼ਾਸਨ ਦੇ ਵੱਲੋਂ ਹਾਲੇ ਤੱਕ ਇਹ ਪੁਲ ਨਹੀਂ ਬਣਾਇਆ ਜਾਂਦਾ, ਜੋ ਕਿ ਹਰ ਸਾਲ ਅਕਤੂਬਰ ਮਹੀਨੇ ਦੇ ਵਿੱਚ ਪਾ ਦਿੱਤਾ ਜਾਂਦਾ ਸੀ। ਜਾਣਕਾਰੀ ਦੇ ਮੁਤਾਬਕ ਰਾਵੀ ਦਰਿਆ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਦਰਿਆ ਦੀ ਭੂਗੋਲਿਕ ਸਥਿਤੀ ਬਦਲ ਚੁੱਕੀ ਹੈ, ਜਿਸ ਦੇ ਚੱਲਦਿਆਂ ਰਾਵੀ ਦਰਿਆ ਦੇ ਵਿੱਚ ਪਲਟੂਨ ਪੁਲ ਬਣਾਉਣਾ ਮੁਸ਼ਕਲ ਨਜ਼ਰ ਆ ਰਿਹਾ ਹੈ। ਤਾਂ ਪਲਟੂਨ ਪੁਲ ਰਾਵੀ ਦਰਿਆ ਤੇ ਪੈਂਦਾ, ਜੋ ਕਿ ਸਿਰਫ ਬਰਸਾਤੀ ਦਿਨਾਂ ਦੇ ਵਿੱਚ ਹੀ ਪ੍ਰਸ਼ਾਸਨ ਦੇ ਵੱਲੋਂ ਚੁੱਕਿਆ ਜਾਂਦਾ ਹੈ। ਅਕਤੂਬਰ ਮਹੀਨੇ ਦੀ 15 ਤਰੀਕ ਨੂੰ ਇਸ ਪੁਲ ਨੂੰ ਦੁਬਾਰਾ ਪਾਉਣ ਦੇ ਲਈ ਮਿਤੀ ਜਿਹੜੀ ਹੈ ਨਿਰਧਾਰਤ ਕੀਤੀ ਗਈ ਹੈ, ਪਰ ਦਸੰਬਰ ਮਹੀਨਾ ਲੰਘਣ ਦੇ ਬਾਵਜੂਦ ਵੀ ਪੁਲ ਨਹੀਂ ਪਾਇਆ ਗਿਆ, ਜਿਸ ਨਾਲ ਸਰਹੱਦੀ ਪਿੰਡ ਤਾਸ਼, ਮਜੀਰੀ, ਅਖਬਾਰਾ, ਇਸ ਦੇ ਨਾਲ ਹੀ ਹੋਰ ਕਈ ਪਿੰਡ ਜਿੱਥੇ ਲੋਕਾਂ ਨੂੰ ਗੁਰਦਾਸਪੁਰ ਜਾਣ ਦੇ ਲਈ 50 ਕਿਲੋਮੀਟਰ ਤੱਕ ਦਾ ਸਫ਼ਰ ਕਰਨਾ ਪੈ ਰਿਹਾ ਹੈ, ਜਿਸ ਨਾਲ ਉਹ ਕਾਫੀ ਪਰੇਸ਼ਾਨ ਨੇ। ਤਾਂ ਲੋਕਾਂ ਦੇ ਵੱਲੋਂ ਜਿੱਥੇ ਦੇਰ ਸਵੇਰ ਕਿਸ਼ਤੀ ਦਾ ਇੰਤਜ਼ਾਰ ਵੀ ਕੀਤਾ ਜਾਂਦਾ ਹੈ, ਸ਼ਾਮ ਨੂੰ 5 ਵਜੇ ਤੋਂ ਬਾਅਦ ਰਸਤੇ ਤੇ ਉਹ ਜਾਣਾ ਬਿਲਕੁਲ ਹੀ ਨਾਮੁਮਕਿਨ ਹੈ। ਤਾਂ ਲੋਕਾਂ ਦੇ ਲਈ ਬੜੀ ਪਰੇਸ਼ਾਨੀ ਹੈ। ਬੇਸ਼ੱਕ ਸਰਕਾਰਾਂ ਹਾਲੇ ਤੱਕ ਪੱਕਾ ਪੁਲ ਨਹੀਂ ਬਣਾ ਸਕੀਆਂ, ਪਰ ਸਵਰਗਵਾਸੀ ਸਾਂਸਦ ਵਿਨੋਦ ਖੰਨਾ ਦੇ ਵੱਲੋਂ ਇਸ ਦਰਿਆ ਤੇ ਪਲਟੂਨ ਪੁਲ ਦਾ ਪ੍ਰਬੰਧ ਕੀਤਾ ਗਿਆ ਸੀ, ਜੋ ਕਿ ਲੋਕਾਂ ਦੇ ਲਈ ਵਰਦਾਨ ਸਾਬਤ ਹੋਇਆ, ਪਰ ਇਸ ਵਾਰ ਦਸੰਬਰ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਪੁਲ ਨਹੀਂ ਪਾਇਆ ਗਿਆ।
ਹਾਂਜੀ, ਕੀ ਨਾਮ ਭਾਈ ਤੁਹਾਡਾ?
ਵਿਸ਼ਾਲ ਸ਼ਰਮਾ ਜੀ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਅਖਵਾੜਾ।
ਇਹ ਕਿਹੜਾ ਪੱਤਣ ਹੈ? ਮਾਖਨਪੁਰ ਪੱਤਣ ਹੈ?
ਹਾਂਜੀ, ਮਰਾੜਾ ਪੱਤਣ ਹੈ।
ਹਾਂ, ਇੱਥੇ ਪੁਲ ਨਹੀਂ ਪਿਆ, ਕੀ ਕੀ ਦਿੱਕਤ ਆ ਰਹੀ ਫਿਲਹਾਲ?
ਸਰ, ਇੱਕ ਤਾਂ ਮਾਈਨਿੰਗ ਹੋਣ ਡਈ ਹੈ, ਦੇਖੋ ਤੁਹਾਡੇ ਸਾਹਮਣੇ।
ਮਾਈਨਿੰਗ ਦੀ ਗੱਲ ਨਹੀਂ ਕਰਨੀ ਸੀ, ਪਹਿਲਾਂ ਇਹ ਪੁਲ ਦੀ ਗੱਲ ਜਿਹੜੀ ਕਰ ਰਹੇ ਹਾਂ।
ਪੁਲ ਦੀ ਗੱਲ ਹੈ ਕਿ ਐਤਕੀਂ ਉਹ ਨਹੀਂ ਹੈਗੇ, ਫੱਟੇ ਰੋੜ੍ਹ ਅੜ ਗਏ ਦੇ ਆ ਪਾਣੀ ਨਾਲ। ਠੀਕ ਹੈ ਜੀ। ਤੇ ਦੂਜੀ ਗੱਲ ਇਹ ਹੈ ਕਿ ਇੱਥੇ ਪਤਾ ਹੀ ਨਹੀਂ ਹੈ, ਪਹਿਲਾਂ ਪੈ ਜਾਂਦਾ ਰਿਹਾ ਸੀ, ਹੁਣ ਤੇ ਦਸੰਬਰ ਮਹੀਨਾ ਵੀ ਲੰਘ ਗਿਆ। ਤੇ ਕਿੰਨੇ ਚਿਰ ਦਾ ਪੈ ਜਾਂਦਾ ਰਿਹਾ ਪਹਿਲਾਂ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਕਿ ਰੋਡ ਉਹ ਪੁਲ ਬਣ ਜੇ ਬਸ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਕਿੰਨਾ ਸ਼ਾਰਟ ਪੈਂਦਾ ਤੁਹਾਨੂੰ ਇੱਥੋਂ ਗੁਰਦਾਸਪੁਰ ਜਾਣਾ ਹੈ ਤੇ?
ਇੱਥੋਂ ਗੁਰਦਾਸਪੁਰ ਜਾਣਾ ਹੈ ਤਾਂ ਸਾਨੂੰ 1 ਘੰਟਾ ਆਰਾਮ ਨਾਲ ਸ਼ਾਰਟਕਟ ਪੈ ਜਾਂਦਾ, 1 ਘੰਟਾ ਸਾਡਾ ਬਚਾਅ ਹੋ ਜਾਂਦਾ।
ਕਿੰਨੇ ਪਿੰਡਾਂ ਨੂੰ ਸੁਵਿਧਾ ਹੈ ਇਹ ਪੁਲ?
ਕੋਈ 15-20 ਪਿੰਡਾਂ ਨੂੰ ਹੈਗੀਆਂ, ਕਿਉਂਕਿ ਜੇਕਰ ਇੱਧਰ ਕੋਈ ਨਹੀਂ ਜਾਂਦਾ ਪੁਲ ਵਾਲੇ ਨੂੰ ਤਾਂ ਇੱਧਰ ਨੂੰ ਨਿਕਲ ਜਾਂਦੇ ਆ, ਕਿਉਂਕਿ ਇੱਧਰ ਸ਼ਾਰਟ ਸਿੱਧਾ ਗੁਰਦਾਸਪੁਰ ਹੈਗਾ।
ਕਿਹੜੇ ਕਿਹੜੇ ਪਿੰਡ ਪੈਂਦੇ?
ਇੱਧਰ ਸਾਡੇ ਇੱਧਰ ਪੈਂਦੇ ਆ ਮਾਖਨਪੁਰ, ਬਰਮਾਲ, ਅਖਵਾੜਾ, ਅੱਗੇ ਬਾੜਮਾ ਤੱਕ ਵੀ, ਬਮਿਆਲ ਤੱਕ ਵੀ ਲੋਕ ਇੱਧਰ ਨੂੰ ਆਉਂਦੇ ਨੇ। ਜ਼ਿਆਦਾ ਇਹੀ ਇੱਕ ਸਹੂਲਤ ਹੈ, ਇੱਧਰ ਨੂੰ ਸ਼ਾਰਟ ਹੋ ਜਾਂਦਾ।
Very good.
ਭਾਜੀ, ਪੁਲ ਨਹੀਂ ਪਿਆ ਇੱਥੇ, ਕੀ ਦਿੱਕਤ ਆ ਰਹੀ ਪੁਲ ਨਹੀਂ ਪੈਣ ਨਾਲ?
ਬਹੁਤ ਦਿੱਕਤ ਆ ਰਹੀ ਆ, ਖੱਜਲ ਖਰਾਬੀ ਬਹੁਤ ਜ਼ਿਆਦਾ ਹੋ ਰਹੀ ਹੈ। ਪਹਿਲੇ ਪੁਲ ਬਣਿਆ ਸੀ, ਵਧੀਆ ਰਸਤਾ ਸੀ, ਲੰਘ ਜਾਂਦੇ ਸੀ ਉੱਪਰ ਦੀ। ਜਦੋਂ ਦਾ ਪੁਲ ਦਾ ਬੰਦ ਹੋਇਆ ਕੰਮ, ਉਦੋਂ ਦਾ ਕੰਮ ਔਖਾ ਹੋ ਗਿਆ ਤੇ ਬਣਾਉਣਾ ਚਾਹੀਦਾ ਜਲਦੀ ਤੋਂ ਜਲਦੀ।
ਇਹ ਕਿੰਨੇ ਪਿੰਡਾਂ ਨੂੰ ਸਹੂਲਤ ਹੈ ਗੁਰਦਾਸਪੁਰ ਜਾਣ ਲਈ?
ਗੁਰਦਾਸਪੁਰੋਂ ਵੀ, ਅੰਮ੍ਰਿਤਸਰੋਂ ਬੜੀ ਦੁਨੀਆ ਆਉਂਦੀ ਹੈ ਇੱਥੇ, ਇੱਕ ਨੂੰ ਥੋੜਾ ਮੁਸ਼ਕਿਲ ਹੈਗੀ ਹੈ।
ਠੀਕ।